ਇਹ ਇੱਕ ਖਾਲਸਾ ਪੰਥ ਨੂੰ ਡਰਾਉਣ ਦੀ ਗੱਲ ਆ ਪੰਥ ਡਰਦਾ ਨਹੀਂ ਉਸ ਸਥਾਨ ਦੇ ਨਾਲ ਇਹੋ ਜੀ ਕੋਈ ਛੇੜਛਾੜ ਕਰਨੀ ਇਹ ਆਈ ਦੇ ਨਾਲ ਠੀਕ ਨਹੀਂ ਆ ਸਰਕਾਰਾਂ ਨੂੰ ਇਹਦੇ ਤੇ ਸਖਤ ਤੋਂ ਸਖਤ ਜਿਹੜਾ ਐਕਸ਼ਨ ਆ ਉਹ ਲੈਣਾ ਚਾਹੀਦਾ ਕਿ ਸਰਕਾਰਾਂ ਨੂੰ ਆਪਣੇ ਕੰਮ ਕਰਨੇ ਚਾਹੀਦੇ ਅੱਜ ਸਮਾਂ ਇੱਕ ਮੁੱਠ ਹੁੰਦਾ ਵਾ ਬੱਖੋ ਵੱਖਰੇ ਚੁੱਲੇ ਰੱਖਣ ਦਾ ਅੱਜ ਸਮਾਂ ਨਹੀਂ ਲੱਗਾ ਕੌਮ ਦੇ ਵੱਡੇ ਹਿੱਤਾਂ ਦੇ ਲਈ ਇੱਕ ਮੁੱਠ ਹੋ ਕੇ ਚੱਲਣਾ ਚਾਹੀਦਾ ਕੌਮ ਤੇ ਚਤਰਫਾ ਮਲੇ ਹੋ ਰਿਆ ਅਸੀਂ ਕਿਹਾ ਵੀ ਜਗਾਰੇ ਲੱਗਣੇ ਚਾਹੀਦੇ ਆ ਕਿ ਜਸਵੰਤ ਸਿੰਘ ਜਫਰੋਣਾ ਨੇ ਕਿਹਾ ਇਹ ਤੇ ਜਕਾਰੇ ਨਹੀਂ ਲੱਗਣੇ ਕੋਈ ਬੜੀ ਮੰਦਪਾਕੀ ਗੱਲ ਆ ਕਿ ਗੁਰੂਆਂ ਦੇ ਸੀਦੀ ਢਾੜੀਆਂ ਦੇ ਜਕਾਰੇ ਨਹੀਂ ਲੱਗਣੇ ਤਾਂ ਲੱਗਣਾ ਕੀ ਆ ਆਜਾ ਇਸ ਤਰੀਕੇ ਦੇ ਹੱਦ ਤੱਕ ਦੇ ਹਾਲਾਤ ਬਣੇ ਹੋਏ ਨੇ ਕਿਤਾ ਅੱਜ ਯੂਨੀਵਰਸਿਟੀ ਦੇ ਵਾਈਸ ਚੈਂਸਰ ਨੂੰ ਵੀ ਤਲਬ ਕੀਤਾ ਗਿਆ ਕਿਹੜਾ ਕੰਦੋ ਕੀ ਕਰ ਸੀ ਵਾਈਕਟ ਜੀ ਕਾ ਖਾਲਸਾ ਵਾਈਕਟ ਜੀ ਕੀ ਫਤਿਹ ਜਿਹੜਾ ਯੂਨੀਵਰਸਿਟੀ ਦੇ ਵੀਸੀ ਸਾਹਿਬ ਨੂੰ ਤਲਬ ਕੀਤਾਗਾ ਉਹਦਾ ਕਾਰਨ ਇਹ ਆ ਕਿ ਬਹੁਤ ਸਾਰੀਆਂ ਸ਼ਿਕਾਇਤਾਂ ਸਿੱਖ ਸੰਸਥਾਵਾਂ ਵੱਲੋਂ ਸਿੱਖ ਵਿਦਿਆਰਥੀਆਂ ਤੇ ਸਿੱਖ ਸੰਗਠਨਾਂ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਪਹੁੰਚੀ ਨਾ ਜਿਹਦੇ ਵਿੱਚ ਉਹਨਾਂ ਨੇ ਈਮੇਲ ਵੀ ਭੇਜੀ ਆ ਜਿੱਥੇ ਇਹ ਵੀ ਸੀ ਸਾਹਿਬ ਜਿਹੜੇ ਆ ਉਹ ਗੁਰਮਤ ਦੇ ਬਾਰੇ ਕੋਈ ਮਿਲ ਬੁਗੀ ਗੱਲ ਕਰ ਰਹੇ ਆ ਤਾਂ ਉਹਦੇ ਸੰਬੰਧ ਦੇ ਵਿੱਚ ਉਹਨਾਂ ਦਾ ਪੱਖ ਜਾਣਨ ਦੇ ਲਈ ਉਹਨਾਂ ਨੂੰ ਕਿਹਾ ਗਿਆ ਵੀ 15 ਦਿਨਾਂ ਦੇ ਵਿੱਚ ਵਿੱਚ ਆਣ ਕੇ ਪੱਖ ਰੱਖੋ ਕਿਉਂਕਿ ਜਿੱਥੋਂ ਤੱਕ ਸਿੱਖ ਕੌਮ ਦੀ ਵਿਲੱਖਣਤਾ ਦੀ ਗੱਲ ਆ ਪਛਾਣ ਦੀ ਗੱਲ ਆ ਸਿੱਖ ਕੌਮ ਦੀ ਵੱਖਰੀ ਹਸਤੀ ਆ ਵੱਖਰੀ ਪਛਾਣ ਆ ਵੱਖਰੀ ਆਇਡੈਂਟੀ ਆ ਇਹ ਸਾਨੂੰ ਸਾਡੇ ਗੁਰੂ ਸਾਹਿਬ ਜੀ ਨੇ ਦਿੱਤੀ ਆ ਇਸ ਕਰਕੇ ਜੇ ਕੋਈ ਸਿੱਖ ਕੌਮ ਦੀ ਵਿਲੱਖਣਤਾ ਦੇ ਉੱਤੇ ਪ੍ਰਸ਼ਨ ਚਿੰਨ ਕਰੂਗਾ ਤਾਂ ਸ੍ਰੀ ਅਕਾਲ ਤਖਤ ਸਾਹਿਬ ਪਹਿਲਾਂ ਵੀ ਅਜਿਹੇ ਬੰਦਿਆਂ ਨੂੰ ਉੱਥੇ ਸੱਦਦਾ ਰਿਹਾ ਵਾ ਤੇ ਕੁਛ ਦਾ ਰਿਹਾ ਕਿ ਆਣ ਕਿਉ ਆਪਣਾ ਪੱਖ ਰੱਖਣਗੇ ਤਾਂ ਕਰਕੇ ਉਹ ਮਨ ਉਸ ਸੱਜਿਆ ਗਿਆ ਸਿੰਘ ਤੋਂ ਦੋ ਤਿੰਨ ਦਿਨਾਂ ਤੋਂ ਬਹੁਤ ਜ਼ਿਆਦਾ ਚਰਚਾ ਦਾ ਵਿਸ਼ਾ ਬਣਿਆ। ਜਿਹੜੀ ਇੱਕ ਪਾਰਟੀ ਬਣਾਈ ਗਈ ਹੈ ਹਾਲਾਂਕਿ ਸਾਰੇੁੱਲੇ ਸਵੇਟਨ ਦੀ ਗੱਲ ਕੀਤੀ ਗਈ ਸੀ ਪਰ ਇੱਕ ਵੱਖਰਾ ਚੁੱਲਾ ਹੁਣ ਦੇਖਣ ਨੂੰ ਮਿਲ ਰਿਹਾ ਔਰ ਉਸ ਦੌਰਾਨ ਬਹੁਤ ਤਰ੍ਹਾਂ ਦੀ ਸ਼ਮਦਾਬਦੀ ਜਿਹੜੀ ਵਰਤੀ ਗਈ ਉਹਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਕੰਝਕਰਨ ਹੋਏ। ਦੇਖੋ ਜਿਹੜਾ 2 ਦਸੰਬਰ 2024 ਦੇ ਹੁਕਮਨਾਮੇ ਉਹਦੇ ਵਿੱਚ ਇਹਨਾਂ ਧੜਿਆਂ ਦੀ ਇਕਤਾ ਦੀ ਗੱਲ ਹੀ। ਪਹਿਲਾਂ ਤਾਂ ਮੈਂ ਇਹ ਸਪਸ਼ਟ ਕਰ ਦਿੰਨਾ ਵੀ ਇਹ ਲੜਾਈ ਪੰਥ ਦੀ ਨਹੀਂ ਆ। ਇਹ ਧੜਿਆਂ ਦੀ ਲੜਾਈ ਹੈ ਇਹਨੂੰ ਪੰਥ ਦੀ ਲੜਾਈ ਕਹਿਣਾ ਹੀ ਨਹੀਂ ਚਾਹੀਦਾ ਕਿਉਂਕਿ ਇੱਥੇ ਕੋਈ ਇੱਕ ਧੜਾ ਨਹੀਂ ਆਕਾਲੀ ਦਲ ਦਾ ਇੱਥੇ ਬਹੁਤ ਸਾਰੇ ਆਕਾਲੀ ਧੜੇ ਜਿਹੜੇ ਆ ਉਹ ਵਿਚਰਦੇ ਆਰ ਲੰਮੇ ਸਮੇਂ ਤੋਂ ਵਿਚਰਦੇ ਆ ਤੇ ਆਕਾਲ ਤੱਕ ਸਭ ਸਾਰਿਆਂ ਦਾ ਮੈਂ ਪਹਿਲਾਂ ਵੀ ਕਿਹਾ ਸੀ ਜਿੱਥੋਂ ਤੱਕ 2 ਦਸੰਬਰ 2024 ਦੇ ਉਹ ਆਦੇਸ਼ ਦੀ ਗੱਲ ਹੀ ਉਹਦੀ ਮੂਲ ਭਾਵਨਾ ਤੇ ਇਹੋ ਹੀ ਕਿ ਸਾਰੇ ਚੁੱਲ੍ਹੇ ਸਮੇਟ ਕੇ ਤੇ ਆਪਾਂ ਪੰਥ ਦੇ ਵੱਡੇ ਹਿੱਤਾਂ ਦੇ ਲਈ ਇੱਕ ਮੁੱਠ ਹੋਈ ਗਈ ਪਰ ਤੁਸੀਂ ਮੈਨੂੰ ਦੱਸੋ ਕਿ ਇਹ ਜੋ ਕੁਝ ਵੀ ਹੋਇਆ ਵਾ ਇਹ 2 ਦਸੰਬਰ 2024 ਦੇ ਹੁਕਮਨਾਮੇ ਦੀ ਇਨ ਬਿਨ ਪਾਲਣਾ ਹੈ ਤੁਸੀਂ ਦੱਸੋ ਜਾਂ ਸੰਗਤ ਦੱਸੇ ਤੁਸੀਂ ਵੀ ਇੱਕ ਆਦੇਸ਼ ਕੀਤਾ ਕਿ 2 ਦਸੰਬਰ ਦੇ ਜਿਹੜੇ ਆਦੇਸ਼ ਆ ਪਾਲਣਾ ਕੀਤੀ ਜਾਵੇ ਪਰ ਉਹਦੇ ਤੇ ਸਵਾਲ ਖੜਾ ਕਰ ਦਿੱਤਾ ਕਿ ਜਿਹੜੇ ਵੀ ਸ਼ਖਸ ਨੇ ਰਾਪਟ ਕੀਤਾ ਉਹ ਕੋਈ ਬੇਕੂਬ ਸ਼ਖਸ ਹੈ ਦੇਖੋ ਜਿਨ੍ਹਾਂ ਨੇ ਵੀ ਇਹ ਸਵਾਲ ਕੀਤਾ ਪਹਿਲਾਂ ਤਾਂ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਉਹ ਖੁਦ ਲੰਮਾ ਸਮਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਰਹੇ ਦਮਦਮਾ ਸਾਹਿਬ ਦੇ ਰਹੇ ਔਰ ਜਦੋਂ ਕੋਈ ਮਤਾ ਹੁੰਦਾ ਉਦੋਂ ਪੰਜ ਸਿੰਘ ਸਹਿਬਾਨ ਬੈਠਦੇ ਆ ਤੇ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਆਪਾਂ ਸਾਰੇ ਸ਼ਬਦਾਂ ਦੀ ਚੋਣ ਕਰਦੇ ਆ ਉਹ ਕਿਸੇ ਇੱਕ ਸ਼ਖਸ਼ ਦਾ ਤੇ ਹੁੰਦਾ ਹੀ ਨਹੀਂ ਜਦੋਂ ਇਹ ਵੀ ਕਰਦੇ ਰਹੇ ਆ ਤੇ ਇਹ ਇਹਨਾਂ ਦੀ ਡਰਾਫਟਿੰਗ ਕੌਣ ਕਰਦਾ ਹੈ ਤੋਂ ਇਹ ਤੇ ਪੰਜ ਜਿਹੜੇ ਸਿੰਘ ਸਾਹਿਬ ਹੁੰਦੇ ਆ ਉਹ ਵਿਚਾਰ ਕਰਦੇ ਆ ਚਰਚਾ ਕਰਦੇ ਆ ਉਹਦੇ ਤੋਂ ਬਾਅਦ ਉਹ ਸਾਰੀ ਜਿਹੜੀ ਸ਼ਬਦਾਵਲੀ ਆ ਉਹ ਲਿਖੀ ਜਾਂਦੀ ਆ ਤਾਂ ਜਿਹੜਾ 6 ਅਗਸਤ ਨੂੰ ਹੀ ਉਹ ਵੀ ਇਸੇ ਭਾਵਨਾ ਦੇ ਵਿੱਚ ਹੀ ਮੈਂ ਉਹਦੀ ਭਾਵਨਾ ਅੱਜ ਫੇਰ ਸਪਸ਼ਟ ਕਰਦਾ ਉਹਦੇ ਵਿੱਚ ਇਹੋ ਹੀ ਵੀ ਜੇ 2 ਦਸੰਬਰ ਨੂੰ ਆਪਾਂ ਇਹਨਾਂ ਬਿਨ ਨਹੀਂ ਮੰਨਣਾ ਤਾਂ ਫੇਰ ਤੁਸੀਂ ਜਿਹੜੇ ਵੀ ਆਪਣੇ ਸਿਆਸੀ ਦਾਅਵੇ ਕਰਦੇ ਹੋ ਕਰੀ ਜਾਓ ਪਰ ਅਕਾਲ ਤੱਕ ਸਾਹਬ ਦਾ ਫਿਰ ਨਾਮ ਨਹੀਂ ਵਰਤਣਾ ਚਾਹੀਦਾ ਜਦੋਂ ਆਪਾਂ ਇਨ ਬੇਨੋਦੀ ਪਾਲਣਾ ਨਹੀਂ ਕਰ ਰਹੇ ਹੁਣ ਮੈਨੂੰ ਦੱਸੋ ਇੰਨੀ ਲੰਮੀ ਪ੍ਰੈਕਟਿਸ ਚੱਲੀ ਇਸ ਪ੍ਰੈਕਟਿਸ ਦੇ ਵਿੱਚ ਕਈ ਕੁਝ ਆਇਆ ਪਰ ਜਦੋਂ ਹੁਣ ਇਹਨਾਂ ਨੇ ਕਿਉਂਕਿ ਮੈਂ ਇੱਥੇ ਕੋਈ ਇਹ ਵੀ ਨਹੀਂ ਹੈਗਾ ਇੱਥੇ ਪਹਿਲਾਂ ਵੀ ਬਹੁਤ ਸਾਰੀਆਂ ਸਿੱਖ ਸਿਆਸੀ ਤੇ ਰਾਹ ਹੈਗੀ ਨਾ ਅੱਗੇ ਵੀ ਇੱਥੇ ਪ੍ਰੈਕਟਿਸਾਂ ਜਿਹੜੀਆਂ ਮੈਂ ਚੱਲਦੀਆਂ ਰਹੀਆਂ ਸਿਆਸੀ ਤਰ੍ਹਾਂ ਦੀਆਂ ਇਹ ਇੱਕ ਨਵੀਂ ਪ੍ਰੈਕਟਿਸ ਹੋ ਸਕਦੀ ਆ ਪਰ ਮੈਨੂੰ ਇੱਕ ਗੱਲ ਦੱਸੋ ਭਈ ਇਹ ਸਾਰਾ ਕੁਝ ਕੀਤਾ ਇਨੀ ਲੰਮੀ ਪ੍ਰੈਕਟਿਸ ਕੀਤੀ ਇਹ ਇਜਲਾਸ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਇੱਕ ਬੰਦੇ ਨੇ ਕਿਹਾ ਕਿ ਫਲਾਣਾ ਪ੍ਰਧਾਨ ਹੋਊਗਾ ਤੇ ਫਿਰ ਉਥੇ ਅਕਾਲ ਤਖਤ ਦੀ ਭਾਵਨਾ ਕਿੱਥੇ ਆ ਅੱਛਾ ਜਿਸ ਦਾ ਸੁਭਾਵਲੀ ਜਿਹੜੀ ਹੈ ਜੰਡੇ ਦਾ ਇੱਕ ਜਿਹੜਾ ਗਰੰਥੀ ਸੂਝਾ ਬਾਰੇ ਉਹਨਾਂ ਨੇ ਕਿਹਾ ਕਿ ਇਹ ਕੋਈ ਗਰੰਥੀ ਹੈ ਜੀ ਗਰੰਥੀ ਜਿਹੜਾ ਸਿਆਸਤ ਕਰਦੇ ਨੇ ਇਹਨਾਂ ਚੀਜ਼ਾਂ ਨੂੰ ਕਿੱਦਾਂ ਦੇਖਿਆ ਜਾਵੇ ਹਾਲਾਂਕਿ ਉਹ ਜਥੇਦਾਰ ਵੀ ਰਹੇ ਨੇ ਭਾਵੇਂ ਕਿ ਹੁਣ ਅੱਗੇ ਇੱਕ ਪਾਰਟੀ ਦੇ ਪ੍ਰਧਾਨ ਬਣ ਗਏ ਮੇਖੋ ਜੀ ਜਿਹੜੇ ਵੀ ਬਣ ਗਏ ਪ੍ਰਧਾਨ ਉਹਨਾਂ ਨੂੰ ਮੁਬਾਰਕ ਆ ਬਾਕੀ ਸਿੱਖ ਧਰਮ ਦੇ ਵਿੱਚ ਮੀਰੀ ਪੀਰੀ ਦਾ ਸਿਧਾਂਤ ਆ ਮੈਂ ਤੇ ਫੇਰ ਜੋ ਅਕਾਲ ਤਖਤ ਸਾਹਿਬ ਦੀ ਭਾਵਨਾ ਵਾ ਉਹਦੋਂ ਵੀ ਅੱਜ ਵੀ ਆਦੇ ਹਮੇਸ਼ਾ ਰਹਿਣੀਆਂ ਕਿ ਸਾਨੂੰ ਕੌਮ ਦੇ ਵੱਡੇ ਹਿੱਤਾਂ ਦੇ ਲਈ ਇੱਕ ਮੁੱਠ ਹੋ ਕੇ ਚੱਲਣਾ ਚਾਹੀਦਾ ਕੌਮ ਤੇ ਚਤੁਰਫਾ ਹਮਲੇ ਹੋ ਰਿਹਾ ਆ ਅੱਜ ਸਮਾਂ ਇੱਕ ਮੁੱਠ ਹੋਣ ਦਾ ਵਾ ਵੱਖੋ ਵੱਖਰੇ ਚੁੱਲੇ ਰੱਖਣ ਦਾ ਅੱਜ ਸਮਰ ਨਹੀਂ ਲੱਗਾ ਜਿਹੜੇ ਜੋ ਕੁਝ ਵੀ ਵਰਤਾਰਾ ਹੋਇਆ ਉਹ 2 ਦਸੰਬਰ ਦੇ ਆਦੇਸ਼ ਦੇ ਉਲਟ ਸੀ ਇਨ ਬਿਨ ਪਾਲਣਾ ਨਹੀਂ ਹੋਈ ਜੋ ਵੀ ਹੋਇਆ ਉਹ ਅਕਾਲ ਤਖਤ ਸਾਹਿਬ ਦੇ ਹਦੇਸ਼ ਦੀ ਇਨ ਬਿਨ ਪਾਲਣਾ ਨਹੀਂ ਹੋਈ ਹਰ ਇੱਕ ਨੇ ਆਪਣੇ ਨਿੱਜੀ ਸਿਆਸੀ ਮੁਫਾਦ ਵੇਖੇ ਆ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨਹੀਂ ਵੇਖੀ ਕਿ ਸਰ ਜਿਸ ਨੂੰ ਗੰਨੀ ਹਰਪ੍ਰੀਤ ਸਿੰਘ ਰਣੇ ਸ਼ਬਦਾਵਲੀ ਵਰਤੀ ਹੈ ਕੀ ਉਹਦੇ ਤੇ ਇਤਰਾਜ਼ ਹੈ ਅਕਾਲ ਤਖਤ ਸਾਹਿਬ ਨੂੰ ਇਤਰਾਜ਼ ਤੇ ਹੈ ਵੇਖਾਂਗੇ ਉਹਨਾਂ ਵਾਲੇ ਸਮੇਂ ਤੁਲਬ ਗ੍ਰਿਹਾਉਂ ਕਿ ਕਿਉਂਕਿ ਦੇਖੋ ਆਪ ਜਿਹੜੇ ਸਿੰਘ ਸਾਹਿਬ ਰਹੇ ਹੋਣਾ ਸਾਨੂੰ ਗੁਰੂ ਨੇ ਕੀ ਸਿਖਾਇਆ ਮਿੱਠ ਬੋਲੜਾ ਜੀ ਮਿੱਠ ਬੋਲੜਾ ਹਰ ਸੱਜਣ ਸੁਆਮੀ ਮੋਰਾ ਹਉ ਸੰਮਲ ਫਕੀ ਦੀ ਉਹ ਕਦੇ ਨਾ ਬੋਲੇ ਕੌਰਾ ਕੌਰਾ ਬੋਲ ਨਾ ਜਾਣੈ ਪੂਰਨ ਭਗਵਾਨੈ ਓਗਣ ਕੋ ਨਾ ਚਦਾਰੈ ਫੇਰ ਸਾਡੇ ਗੁਰੂ ਸਾਹਿਬ ਤੇ ਵੀ ਕਹਿੰਦੇ ਆ ਨਾ ਕੋ ਮੂਰਖ ਨਾ ਕੋ ਸਿਆਣਾ ਵਰਤੈ ਸਭ ਕਿਸ ਤੇਰਾ ਪਣਾ ਇੱਥੇ ਤੇ ਗੁਰੂ ਸਾਹਿਬ ਇਹ ਵੀ ਕਹਿੰਦੇ ਆ ਕਿ ਜਿੰਨੋ ਤੋਹੇ ਮੂਰਖ ਵੀ ਕਹਿੰਨੇ ਹੋ ਪਿੰਗਲ ਪਰਬਤ ਪਾਰ ਪਰੇ ਖਲ ਚਤਰ ਬਕੀਤਾ ਅੰਧਲੇ ਤਰੇ ਭਵਨ ਸੂਤੀਆ ਗੁਰੂ ਭੇਟ ਪਨੀਤਾ ਮੈਂ ਮਾ ਸਾਦੂ ਸੰਗ ਦੀ ਸੁਣੋ ਮੇਰੇ ਮੀਤਾ ਮੈਲ ਕੋਈ ਕੋਟ ਅੱਗ ਹਰ ਰਹਿ ਨਰਮਨ ਭਈ ਦਿੱਤਾ ਮੈਂ ਜਿਹੜੀ ਵੀ ਗੱਲ ਮੈਂ ਹਮੇਸ਼ਾ ਕੁਰਬਾਨੀ ਦੇ ਮਹਾਵਰੇ ਦੇ ਕਰਦਾ ਨਹੀਂ ਕੀ ਕੁਰਬਾਨੀ ਦੇ ਮਹਾਵਰੇ ਦੇ ਵਿੱਚ ਇਦਾਂ ਦੇ ਸ਼ਬਦ ਜੋਗ ਆ ਇਹ ਪੰਥ ਤਿਆ ਕਰੇ ਤੇ ਪੰਥ ਤਿਆ ਕਰੋ ਨਹੀਂ ਤੁਸੀਂ ਸਭ ਨੂੰ ਤਲਬ ਕਰ ਸਕਦੇ ਹੋ ਜੀ ਕਰੋਗੇ ਤੁਸੀਂ ਤੁਹਾਨੂੰ ਜਵਾਬ ਮੰਗਤ ਕਰਦਾ ਗਾਦਕ ਸਾਹਿਬ ਜਵਾਬ ਦੇਖੋ ਇਹ ਇਹ ਦੇਖਾਂਗੇ ਆਪਾਂ ਸਿੰਘ ਸਰਪਾਖਸ਼ਾ ਦੇ ਪਾ ਦੇ ਡਾਇਰੈਕਟਰ ਜਿਹੜੇ ਨੇ ਉਹਨਾਂ ਨੂੰ ਕਿਹੜਾ ਆਗਾ ਤੁਸੀਂ ਦੋ ਦੋ ਕਾਲੀ ਤੋਂ ਵੱਢੇ ਮਦਾਨਤ ਨੇ ਇਹਨਾਂ ਕਿਤਨੂ ਪੀ ਕੇ ਸੱਲ ਜਿਹੜਾ ਵੀ ਅਕਾਲੀ ਦਲ ਪੰਜਾਬ ਦੀ ਜ਼ਮੀਨ ਦੀ ਲੜਾਈ ਲੜੂ ਜ਼ਮੀਨ ਬਚਾਉਣ ਦੀ ਸਿੱਖਾਂ ਦੀ ਵੱਖਰੀ ਆਇਡੈਂਟੀ ਸਿੱਖ ਮੁੱਦੇ ਤੇ ਸਿੱਖ ਕੌਮ ਦੀ ਰਾਜਸੀ ਪਾਵਰ ਪੰਜਾਬ ਦੇ ਵਿੱਚ ਕੈਮਰਿਆਂ ਨਹੀਂ ਚਾਹੀਦੀ ਆ ਸਾਰੇ ਹੀ ਅਕਾਲੀ ਤੁਹਾਡੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹਿਣ ਪਰ ਪੰਥ ਪੰਜਾਬ ਦੇ ਮੁੱਦਿਆਂ ਦੇ ਉੱਤੇ ਇਹਨਾਂ ਨੂੰ ਖੁੱਲ ਕੇ ਵਿਚਰਨਾ ਚਾਹੀਦਾ ਖੁੱਲ ਕੇ ਗੱਲਬਾਤ ਕਰਨੀ ਚਾਹੀਦੀ ਆ ਬਾਕੀ ਦੇਖੋ ਮੈਂ ਫੇਰ ਹੀ ਅਪੀਲ ਕਰਦਾ ਸਾਰਿਆਂ ਨੂੰ ਕਿ ਪੰਥ ਦੇ ਵੱਡੇ ਹਿੱਤਾਂ ਲਈ ਅੱਜ ਇਕੱਠੇ ਹੋਣ ਦੀ ਲੋੜ ਆ ਅਲੱਗ ਹੋਣ ਦੀ ਲੋੜ ਨਹੀਂ ਹੈ ਸਿੰਘ ਸੱਜੰ ਸਿੰਘ ਪਹੁੰਚ ਚੁੱਕੇ ਨੇ ਇਹ ਸਪਸ਼ਟ ਕਰਨ ਦੇ ਦਿੱਤਾ ਆ ਆਨਲਾਈਨ ਵੀ ਆ ਉਹਨਾਂ ਨੇ ਆ ਆਪ ਕੀ ਉਹਨਾਂ ਨੇ ਇੱਕ ਚਿੱਠੀ ਭੇਜੀ ਆ ਜੀ ਪਰ ਉਹਦੇ ਨਿੱਜੀ ਤੌਰ ਤੇ ਪੇਸ਼ ਹੋਣਗੇ ਨਾ ਕਿਉਂਕਿ ਮੇਰੇ ਕੋਲ ਕਵੀਗਾਂ ਨੇ ਇੱਕ ਹੁਣ ਸ਼ਿਕਾਇਤ ਭੇਜੀ ਆ ਉਹ ਕਵੀ ਕਹਿੰਦੇ ਆ ਕਿ ਜਦੋਂ ਅਸੀਂ ਉੱਥੇ ਗਾ ਰਹੇ ਹਾਂ ਤੇ ਅਸੀਂ ਕਾਹ ਵੀ ਜਕਾਰੇ ਲੱਗਣੇ ਚਾਹੀਦੇ ਆ ਤੇ ਜਸਵੰਤ ਸਿੰਘ ਜਫਰੋਣਾ ਨੇ ਕਿਹਾ ਇਹ ਕਵੀਆਂ ਦੀ ਭਾਵਨਾ ਕਿ ਇੱਥੇ ਜਕਾਰੇ ਨਹੀਂ ਲੱਗਣੇ ਕੋਈ ਬੜੀ ਮੰਦਪਾ ਕੀ ਗੱਲ ਆ ਕਿ ਗੁਰੂਆਂ ਦੇ ਸ਼ੀਧੀ ਧਾੜਿਆਂ ਦੇ ਜਕਾਰੇ ਨਹੀਂ ਲੱਗਣੇ ਤੁਸ ਲੱਗਣਾ ਕੀ ਆ ਤੋਂ ਇਹ ਆਉਣਗੇ ਇੱਥੇ ਇਹ ਇਹਨਾਂ ਦਾ ਜੇ ਮਾਮਲਾ ਵਿਚਾਰ ਅਧੀਨ ਆ ਇੱਥੇ ਇਹਨਾਂ ਨੂੰ ਨਿੱਜੀ ਤੌਰ ਤੇ ਪੇਸ਼ ਹੋਣਾ ਪਊ ਬਾਕੀ ਵੇਖੋ ਮੈਂ ਫੇਰ ਸਮਝਾਵਾਂ ਕਾਲ ਤੱਕ ਸਾਹਿਬ ਜਿਹੜਾ ਵਾ ਇੱਥੇ ਸੱਚੀ ਭਾਵਨਾ ਨਾਲ ਆਈਦਾ ਜਿਹੜਾ ਵੀ ਸੱਚੀ ਭਾਵਨਾ ਨਾਲ ਹੁੰਦਾ ਉੱਥੇ ਕੋਈ ਦਵੈਤ ਨਹੀਂ ਹੁੰਦਾ ਜੋ ਗੁਰੂ ਦੀ ਮਰਿਆਦਾ ਵਾ ਉਹਦੇ ਮੁਤਾਬਕ ਤਨਖਾਹ ਲਗਾਈ ਜਾਂਦੀ ਆ ਤੇ ਅੱਗੇ ਵੀ ਲੱਗੀਆਂ ਤੇ ਅੱਗੇ ਵੀ ਲੱਗਣਗੀਆਂ ਸਿੰਘ ਸਾਹਿਬ ਸਿੰਘਾਬੋਂ ਦੇ ਨਾਤੇ ਉਹਨਾਂ ਨੂੰ ਮੈਂ ਦੇ ਪ੍ਰਧਾਨ ਬਣਨਾ ਚਾਹੀਦਾ ਹੈ ਨੈਤਿਕ ਤੌਰ ਤੇ ਨਹੀਂ ਬਣਨਾ ਚਾਹੀਦਾ ਕਿਉਂਕਿ ਸਿੰਘ ਸਾਹਿਬ ਦੀ ਉਪਾਦੀ ਵੱਡੀ ਆ ਪਰ ਉਹ ਪੰਥ ਦੇ ਵੱਡੇ ਹਿੱਤਾਂ ਦੇ ਲਈ ਉਹਨਾਂ ਨੂੰ ਤੇ ਕਾਰਜ ਕਰਨੇ ਚਾਹੀਦੇ ਪੰਥ ਇਕੱਠਾ ਹੋਵੇ ਪੰਥ ਦੇ ਵੱਡੇ ਇਤਾਲੀ ਆ ਹੀ ਮਿਲ ਜੁਲ ਕੇ ਚੱਲੀਏ ਔਰ ਸਾਰੇ ਜੋ ਤਰਫਾ ਜਿਹੜੇ ਅੱਜ ਪੰਥ ਤੇ ਹਮਲੇ ਹੋ ਰਹਾ ਉਹਦਾ ਮਿਲ ਕੇ ਆਪਾਂ ਜਵਾਬ ਦੇਈਏ ਨਾ ਕਿ ਆਟਾ ਢੋਈਏ ਭਾਈ ਕਿਸ ਤਰੀਕੇ ਨਾਲ ਜਵਾਬ ਦਸਾਂਗੇ ਆ ਵਰਕਰਾਂ ਦੇ ਨਾਲ ਕੋਈ ਧੱਕਾ ਕਰੇਗਾ ਤੇ ਮੈਂ ਨਾਲ ਖੜਾ ਹਾਂ ਕਿ ਇਹ ਆ ਨਹੀਂ ਕਿ ਸਾਫਾ ਸਿੰਘ ਸਾਹਿਬ ਨੂੰ ਬਬਦੇ ਨੇ ਜੀ ਕੋਈ ਧੱਕਾ ਦੇ ਕਿਸ ਨਾਲ ਹੋਣਾ ਚਾਹੀਦਾ ਧੱਕਾ ਧੱਕਾ ਕੌਣ ਕਰਦਾ ਜੀ ਧਰਾਂ ਦੇ ਜਸਰ ਨਹੀਂ ਧੱਕਾ ਦੇ ਕਰਦੀਆਂ ਵਾ ਹਕੂਮਤਾਂ ਉਹ ਅੱਜ ਜਿਹੜਾ ਪੰਜਾਬ ਦੇ ਨਾਲ ਧੱਕਾ ਹੋ ਰਿਹਾ ਵਾ ਉਹਦੇ ਤੇ ਵੀ ਸਾਰਿਆਂ ਨੂੰ ਬੋਲਣਾ ਚਾਹੀਦਾ ਉਸ ਨੂੰ ਇਹ ਗਲਤ ਵਰਤੋਂ ਕੀਤੀ ਜਾ ਰਹੀ ਆ ਦਰਬਾਰ ਸਾਹਿਬ ਨੂੰ ਤੁਟਤ ਨੇ ਦਿਖਾਇਆ ਜਾ ਰਿਹਾ ਇਸ ਵੀਡੀਓ ਨੂੰ ਦੇਖੋ ਅਸੀਂ ਪਿਛਲੇ ਦਿਨੀ ਵੀ ਨਾ ਇਹ ਚਿੰਤਾ ਜਤਾਈ ਸੀ ਵੀ ਜਿਹੜੀ ਇਹ ਨਵੀਂ ਤਕਨੀਕ ਆ AI ਵਾਲੀ ਇਹ ਖਤਰਨਾਕ ਆ ਇਹਦੇ ਲਈ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਛੇਤੀ AI ਦੇ ਜਿਹੜੇ ਮਾਹਰ ਆ ਉਹਨਾਂ ਨੂੰ ਇੱਥੇ ਸੱਦਾਂਗੇ ਔਰ ਉਹਨਾਂ ਦੀ ਸਲਾਹ ਦੇ ਨਾਲ ਇਹਦੀ ਕੋਈ ਪੱਕੀ ਰੋਕਤ ਆਮ ਹੋਵੇ ਜਾਂ ਕੋਈ ਇਹੋ ਜਿਹਾ ਬਰਾਲਾ ਹੋਵੇ ਵੀ ਜਿਹੜਾ ਵੀ ਕਰਦਾ ਵਾ ਉਹ ਬਾਅਦ ਦੁਬਾਰਾ ਨਾ ਕਰੇ ਉਹਨੂੰ ਕੋਈ ਸਜ਼ਾ ਦੀ ਇਹੋ ਜੀ ਹੋ ਜੇ ਆਪਾਂ ਉਹਦੇ ਲਈ ਆਉਣ ਵਾਲੇ ਸਮੇਂ ਤੇ ਇੱਕ ਇਕਤਰਤਾ ਕਰਾਂਗੇ ਔਰ ਇਹਨੂੰ ਰੁਕਿਆ ਜਾਣਾ ਚਾਹੀਦਾ ਵੇਖਿਓ ਕਿਉਂ ਕਿ ਕਿਉਂਕਿ ਭਾਵੇਂ ਕੋਈ ਕੋਈ ਵੀ ਧਰਮ ਸਥਾਨ ਆ ਜਾਂ ਕਿਸੇ ਵੀ ਧਰਮ ਦਾਵਾ ਉਹਦੀ ਜਿਹੜੀ ਮੂਲ ਬਨਾਵਟ ਆ ਉਹਦੇ ਨਾਲ ਛੇੜ ਛਾੜ ਕਰਨੀ ਜਾਂ ਆਪਣੇ ਤਰੀਕੇ ਨਾਲ ਉਹਨੂੰ ਤੋੜਨਾ ਮਰੋੜਨਾ ਠੀਕ ਨਹੀਂ ਆ ਬਾਕੀ ਸਰਕਾਰਾਂ ਨੂੰ ਇਹਨਾਂ ਤੇ ਸਖਤ ਹੋਣਾ ਚਾਹੀਦਾ ਜਿਹੜੇ ਵੀ ਖਾਸ ਕਰਕੇ ਸੱਤਖੰਡ ਸ੍ਰੀ ਦਰਬਾਰ ਸਾਹਿਬ ਸ਼੍ਰੀ ਰਮੰਧਰ ਸਾਹਿਬ ਜਿੱਥੋਂ ਹਮੇਸ਼ਾ ਹੀ ਉਹ ਕਾ ਨਿਕਲਦਾ ਵਾ ਖत्री ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੋਂ ਵਰਨਾ ਕੋ ਸਾਂਝਾ ਜਿੱਥੇ ਸਾਰੀ ਦੁਨੀਆ ਭਰ ਦੇ ਲੋਕ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਗੁਰੂ ਨੂੰ ਪਿਆਰ ਕਰਨ ਵਾਲੇ ਆਉਂਦੇ ਆ ਉਸ ਸਥਾਨ ਦੇ ਨਾਲ ਇਹੋ ਜੀ ਕੋਈ ਛੇੜ ਛਾੜ ਕਰਨੀ ਇਹ ਆਈ ਦੇ ਨਾਲ ਠੀਕ ਨਹੀਂ ਆ ਸਰਕਾਰਾਂ ਨੂੰ ਇਹਦੇ ਤੇ ਸਖਤ ਤੋਂ ਸਖਤ ਜਿਹੜਾ ਐਕਸ਼ਨ ਆ ਉਹ ਲੈਣਾ ਚਾਹੀਦਾ ਬਾਕੀ ਆਪਾਂ ਇੱਕਤਰਤਾ ਕਰਕੇ ਇਹਦਾ ਕੀ ਅੱਗੇ ਹਾਲ ਹੋ ਸਕਦਾ ਆਪਾਂ ਕਰਾਂਗੇ